ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਾਲੇ ਕੇ ਪਹੁੰਚੇ ਸੀ ਜੀ, ਬਾਘੇ ਪੁਰਾਣੇ ਤੋਂ 4 ਕਿਲੋਮੀਟਰ ਦੀ ਦੂਰੀ ਤੇ ਹੈ ਪਿੰਡ। ਤੇ ਅੰਕਲ ਨੇ ਦੋ ਤਿੰਨ ਵਾਰੀ ਫੋਨ ਕੀਤਾ ਜੀ, ਆ ਗਾਂ ਜਿਹੜੀ ਸੀਗੀ ਇਹ ਖਰੀਦੀ ਸੀ ਇਹਨਾਂ ਨੇ ਤੇ ਦਿੱਕਤ ਬਹੁਤ ਸੀਗੀ ਵੀ ਗਾਂ ਲਾਹੁਣ ਚ ਨਾ ਪਰੇਸ਼ਾਨੀ ਮੰਨਦੀ ਸੀਗੀ ਵੀ ਜਦੋਂ ਚੋਂਦੇ ਸੀ ਤਾਂ ਵਾਰੀ-ਵਾਰੀ ਬਾਥਰੂਮ ਕਰੀ ਜਾਂਦੀ ਸੀ ਤੇ ਲਾਹੁੰਦੀ ਨਹੀਂ ਸੀ ਦੁੱਧ। ਤੇ ਜਿਹੜਾ ਇਹ ਕਨੈਕਸ਼ਨ ਹੁੰਦਾ ਨਾ ਜੀ ਸਾਰਾ ਲੇਵੇ ਵਾਲਾ, ਮੈਂ ਅੰਕਲ ਨੂੰ ਅੱਗੇ ਦੱਸਿਆ ਵੀ ਇਹ ਸਾਰਾ ਬੱਚੇਦਾਨੀ ਦੇ ਨਾਲ ਜੁੜਿਆ ਹੁੰਦਾ। ਵੀ ਜੇ ਬੱਚੇਦਾਨੀ 'ਚ ਪਸ਼ੂ ਦੇ ਇਨਫੈਕਸ਼ਨ ਆ ਤਾਂ ਉਹਨੇ ਟਿਕ ਕੇ ਖੜਨਾ ਵੀ ਨਹੀਂ ਜੀ ਤੇ ਦੁੱਧ ਵੀ ਨਹੀਂ ਲਾਹੁਣਾ, ਠੀਕ ਹੈ। ਤੇ ਤੁਸੀਂ ਦੇਖੋ ਵੀ ਜਦੋਂ ਆਪਾਂ ਬੱਚਾ ਲਵਾਉਣੇ ਆ ਜਾਂ ਕਿਸੇ ਤੋਂ ਵੀ ਕਈ ਜਿਵੇਂ ਬੱਚਾ ਲਾਉਂਦੇ ਆ ਜੀ, ਉਦੋਂ ਅੰਦਰੋਂ ਕੋਈ ਬੱਚੇਦਾਨੀ ਨੱਪਦੇ ਆ ਆਪਾਂ ਤਾਂ ਪਸ਼ੂ ਨਾਲ ਦੀ ਨਾਲ ਧਾਰਾਂ ਪਾਇਆ ਹੁੰਦਾ। ਜੇਰ ਕੱਢਣ ਵੇਲੇ ਵੀ ਕਦੇ ਧਿਆਨ ਰੱਖਿਓ, ਜੇ ਪਸ਼ੂ ਸੂਇਆ ਹੁੰਦਾ ਤਾਂ ਜਦੋਂ ਜੇਰ ਕੱਢਦੇ ਆ ਉਦੋਂ ਵੀ ਪਸ਼ੂ ਧਾਰਾਂ ਪਾਇਆ ਹੁੰਦਾ। ਕਈ ਵਾਰੀ ਚੈੱਕ ਕਰਨ ਨਾਲ, ਅੰਦਰ ਹੱਥ ਪਾਉਣ ਨਾਲ ਵੀ ਪਸ਼ੂ ਧਾਰਾਂ ਪਾਇਆ ਹੁੰਦਾ ਥਣਾਂ 'ਚ। ਇੱਥੋਂ ਪਤਾ ਲੱਗਦਾ ਵੀ ਜਿਹੜਾ ਸਾਰਾ ਕਨੈਕਸ਼ਨ ਜੁੜਿਆ ਜੀ ਲੇਵੇ ਵਾਲਾ, ਉਹ ਬੱਚੇਦਾਨੀ ਦੇ ਨਾਲ ਜੁੜਿਆ ਹੁੰਦਾ। ਜੇ ਬੱਚੇਦਾਨੀ 'ਚੋਂ ਪਸ਼ੂ ਸਹੀ ਹੈ ਤਾਂ ਦੁੱਧ ਸਹੀ ਲਾਊਗਾ ਜੀ, ਤੇ ਜੇ ਨਹੀਂ ਸਹੀ ਤਾਂ ਨਹੀਂ ਲਾਊਗਾ ਜੀ। ਅੱਜ ਆਪਾਂ ਇਹਦੇ ਦਵਾਈ ਭਰੀ ਆ ਜੀ, ਡੇਢ ਕੁ ਮਹੀਨਾ ਹੋ ਗਿਆ ਇਹਨੂੰ ਸੂਈ ਨੂੰ, ਤੇ ਚੰਗੀ ਗਾਂ, ਪੂਰੀ ਵਧੀਆ ਗਾਂ ਜੀ, ਕੋਈ ਵਧੀਆ ਪੈਸਿਆਂ ਦੀ ਲਈ ਆ ਅੰਕਲ ਨੇ। ਤੇ ਇਹਦੇ ਗਲੈਂਡ ਬਣ ਗਏ ਸੀਗੇ ਜੀ ਪਹਿਲਾਂ, ਉਦੋਂ ਦਿੱਕਤ ਆ ਗਈ ਸੀ ਇਹਨੂੰ, ਖੂਨ ਘਟ ਗਿਆ ਸੀ ਗਾਂ 'ਚ, ਵਾਹਵਾ ਬਿਮਾਰ ਰਹੀ ਹੈ। ਕਿੰਨੇ ਕੁ ਦਿਨ ਬਿਮਾਰ ਰਹੀ ਅੰਕਲ?
ਇਹ ਰਹੀ ਹੈ ਕੋਈ 15-20 ਦਿਨ।
ਠੀਕ ਹੈ ਜੀ, ਹੁਣ ਉਵੇਂ ਸਹੀ ਹੈ ਪ੍ਰੋਪਰ, ਖਾਣ ਪੀਣ ਨੂੰ ਸਹੀ ਹੋ ਗਈ?
ਹਾਂ ਹਾਂ, ਬਿਲਕੁਲ। ਪਹਿਲਾਂ ਫੀਡ ਨਹੀਂ ਸੀ ਖਾਂਦੀ।
ਹਾਂਜੀ।
ਹਾਂ, ਤੇ ਹੁਣ ਫੀਡ ਖਾਂਦੀ ਵਧੀਆ।
ਹੁਣ ਫੀਡ ਖਾਣ ਲੱਗੀ। ਫਿਰ ਉਦੋਂ ਅਨੀਮਿਕ ਸੀ ਨਾ ਜੀ, ਖੂਨ ਘੱਟ ਸੀ ਤਾਂ ਨਹੀਂ ਸੀ ਖਾਂਦੀ।
ਹੂੰ।
ਤੇ ਇਹਦੀ ਜਿਹੜੀ ਹੱਲ ਹੋਇਆ ਅੱਜ ਹੀ ਦਵਾਈ ਭਰੀ ਆ ਜੀ, ਹਜੇ ਮੰਨ ਲਓ 20 ਮਿੰਟ ਹੀ ਹੋਏ ਆ ਤੇ ਅੱਜ ਹੀ ਫਰਕ ਇਹਨੂੰ ਪੈ ਗਿਆ। ਮੈਂ ਆਪ ਕੋਲੇ ਹੀ ਬੈਠਾ ਰਿਹਾ ਓਨਾ ਚਿਰ, ਮੈਂ ਕਿਹਾ ਚੱਲ ਆਪਾਂ ਦੇਖ ਕੇ ਹੀ ਜਾਂਦੇ ਆ ਕੀ ਰਿਜ਼ਲਟ ਆਉਂਦਾ। ਪਿਆ ਫਰਕ ਅੰਕਲ ਅੱਗੇ ਨਾਲ?
ਹਾਂ, ਪਿਆ ਪਿਆ।
ਹਨਾ ਵੀ ਜਿਵੇਂ ਅੱਗੇ ਬਾਹਲਾ ਵਾਰੀ ਵਾਰੀ ਬਾਥਰੂਮ ਕਰਦੀ ਸੀ, ਅੱਜ ਇੱਕ ਵਾਰੀ ਕੀਤਾ ਇਹਨੇ ਤੇ ਖੜੀ ਰਹੀ ਹੈ।
ਹਾਂ ਹਾਂ, ਅੱਗੇ ਅੱਗੇ ਤਿੰਨ ਚਾਰ ਵਾਰੀ ਕਰਦੀ ਸੀ।
ਹਾਂ, ਅੱਜ ਖੜੀ ਰਹੀ ਹੈ ਤੇ ਦੁੱਧ ਵੀ ਇਹਨੇ ਪ੍ਰੋਪਰ ਲਾਇਆ ਜੀ, ਮੰਨ ਕੇ ਚਲੋ 6-7 ਮਿੰਟਾਂ 'ਚ ਹੀ ਦੁੱਧ ਚੋਇਆ ਗਿਆ।
ਹੂੰ।
ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਜੀ, ਪਸ਼ੂ ਦੇ ਦਿਮਾਗ 'ਚ ਜਿਹੜਾ ਹਾਰਮੋਨ ਆਉਂਦਾ ਆਕਸੀਟੋਸਨ, ਜਿਹੜੇ ਆਕਸੀਟੋਸਨ ਟੀਕੇ ਸੀ ਬੰਦ ਹੋ ਗਏ ਜੀ, ਉਹ ਟੀਕੇ ਦਾ ਕੋਈ ਨੁਕਸਾਨ ਨਹੀਂ ਹੁੰਦਾਗਾ, ਆਪਣੇ ਥੋੜਾ ਜਿਹਾ ਮਿਸਯੂਜ਼ ਹੋਣ ਕਰਕੇ ਬੰਦ ਹੋਏ ਆ ਉਹ ਟੀਕੇ। ਉਹਦਾ ਮਤਲਬ ਇਹ ਹੁੰਦਾ ਵੀ ਪਸ਼ੂ ਦੇ ਜਿਹੜਾ ਜਦੋਂ ਪਸ਼ੂ ਦੁੱਧ ਲਾਹੁੰਦਾ ਉਹਨੂੰ ਮੈਸੇਜ ਆਉਂਦਾ ਉਹਦੇ ਦਿਮਾਗ 'ਚ ਵੀ ਹਾਰਮੋਨ ਹੁੰਦਾ ਆਕਸੀਟੋਸਨ ਹਾਰਮੋਨ, ਜਿਹੜਾ ਪਸ਼ੂ ਦੁੱਧ ਨਹੀਂ ਲਾਹੁੰਦਾ ਉਹਨੂੰ ਆਪਾਂ ਬਣਾਉਟੀ ਦੇ ਦਿੰਦੇ ਆ ਜੀ, ਜਿਵੇਂ ਆਪਾਂ ਪ੍ਰੋਜੈਸਟਰੋਨ ਦਿੰਦੇ ਆ ਵੀ ਪਸ਼ੂ ਫਲ ਨਾ ਸੱਟ ਜੇ, ਵੀ ਅੰਦਰੋਂ ਖਤਮ ਹੋਣ ਲੱਗ ਗਿਆ ਤੇ ਪਸ਼ੂ ਫਲ ਨਾ ਸੱਟ ਜੇ, ਉਵੇਂ ਪਸ਼ੂ ਦੇ ਦਿਮਾਗ 'ਚ ਰਿਲੀਜ਼ ਹੁੰਦਾ ਆਕਸੀਟੋਸਨ ਹਾਰਮੋਨ ਜੀ 7 ਮਿੰਟਾਂ ਵਾਸਤੇ। 7 ਮਿੰਟਾਂ 'ਚ ਜਿਹੜਾ ਤੁਸੀਂ ਦੁੱਧ ਪਸ਼ੂ ਦਾ ਚੋ ਲੈਂਦੇ ਆ ਉਹ ਸਹੀ ਪਸ਼ੂ ਖੁਸ਼ ਹੋ ਕੇ ਦੁੱਧ ਦੇਊਗਾ ਜੀ। ਜਦੋਂ ਪਸ਼ੂ ਨੂੰ ਬਹੁਤ ਟਾਈਮ ਜ਼ਿਆਦਾ ਦੁੱਧ ਨੂੰ ਲੱਗਦਾ ਤਾਂ ਪਸ਼ੂ ਦੁੱਧ ਚੜਾਉਣ ਲੱਗ ਜਾਂਦਾ, ਪਸ਼ੂ ਪ੍ਰੋਪਰ ਪੂਰਾ ਦੁੱਧ ਨਹੀਂ ਦੇਊਗਾ। ਤਾਂ ਹੀ ਬਹੁਤ ਤੁਸੀਂ ਵਾਰੀ ਵੇਖਿਆ ਹੋਊਗਾ ਵੀ ਜ਼ਿਆਦਾ ਦੁੱਧ ਵਾਲੀਆਂ ਗਾਵਾਂ, ਮਸ਼ੀਨ ਤਾਂ ਚਲੋ ਥੋੜੇ ਚਿਰ 'ਚ ਹੀ ਚੋ ਦਿੰਦੀ ਹੈ ਜੀ ਦੁੱਧ ਹਨਾ, ਤੇ ਜ਼ਿਆਦਾ ਦੁੱਧ ਵਾਲੀਆਂ ਗਾਵਾਂ ਬਹੁਤ ਵਾਰੀ ਦੇਖਿਆ ਹੋਊਗਾ ਵੀ ਦੋ ਜਾਣੇ ਦੋ ਪਾਸੇ ਬਹਿ ਕੇ ਚੋ ਲੈਂਦੇ ਆ, ਕਿਉਂ ਗਾਂ ਪਸ਼ੂ ਸੀਲ ਹੁੰਦਾ ਜਿਹੜਾ ਉਹ ਦੋਵੇਂ ਪਾਸੇ ਬਹਿ। 7 ਮਿੰਟਾਂ ਤੱਕ ਤੁਸੀਂ ਇਹ ਚੀਜ਼ ਦਾ ਧਿਆਨ ਰੱਖਿਓ ਜੇ ਵੀ 7 ਮਿੰਟਾਂ ਤੱਕ ਪਸ਼ੂ ਪੂਰਾ ਖੜ ਕੇ ਪ੍ਰੋਪਰ ਦੁੱਧ ਦੇਊਗਾ, ਉਸ ਤੋਂ ਬਾਅਦ ਹਿਲ ਜੁਲ ਕਰੂਗਾ ਜੀ, ਹਾਰਮੋਨ ਖਤਮ ਹੋਣ ਲੱਗ ਜਾਂਦਾ ਪਸ਼ੂ ਦੇ ਦਿਮਾਗ 'ਚੋਂ। ਇਹ ਚੀਜ਼ ਵੀ ਹੁੰਦੀ ਆ ਵੀ ਪਸ਼ੂ ਦਾ ਦੁੱਧ ਚੜ ਜਾਣਾ ਜਾਂ ਨਾ ਲਾਹੁਣਾ ਹਨਾ।
ਤੇ ਇੱਕ ਬੱਚੇਦਾਨੀ ਵਾਲਾ ਜਿਹੜਾ ਤੁਹਾਨੂੰ ਸਿਸਟਮ ਦੱਸਿਆ। ਅੰਕਲ ਨੂੰ ਸ਼ੌਂਕ ਬਹੁਤ ਆ ਜੀ ਪਸ਼ੂਆਂ ਦਾ। ਕਿੰਨੇ ਦੀ ਲਈ ਸੀ ਅੰਕਲ ਗਾਂ ਇਹ?
ਇਹ 1.25 ਲੱਖ ਦੀ ਲਈ।
ਅੱਛਾ, 1.25 ਲੱਖ ਦੀ।
ਹਾਂ, ਉਦੋਂ ਦੁੱਧ ਸੀਗਾ ਇਹਦੇ ਥੱਲੇ 27 ਕਿਲੋ।
ਕਿੰਨਾ ਦੁੱਧ ਸੀ ਉਦੋਂ ਜੀ? ਵਾਹਵਾ ਰਾਜੀ ਸੀ ਉਦੋਂ?
ਹਾਂ, ਰਾਜੀ ਸੀ।
ਠੀਕ ਹੈ, ਠੀਕ ਹੈ ਜੀ।
ਉਹ ਫਿਰ ਢਿੱਲੀ ਹੋਣੀ ਘਟ ਗਿਆ।
ਹਾਂ, ਤੇ ਤੁਹਾਨੂੰ ਥਾਂ ਵੀ ਦਿਖਾਵਾਂਗੇ ਜੀ, ਬਹੁਤ ਸੋਹਣਾ ਬਣਾਇਆ ਮਗਰਲੇ ਪਾਸੇ। ਅੰਕਲ ਖੇਤ 'ਚ ਬੈਠੇ ਆ। ਘਰ ਦੇਖੋ ਤੁਸੀਂ ਇੱਧਰ ਬਾਹਰ ਗਏ ਵੇ ਆ ਸਾਰੇ ਹਨਾ। ਤੇ ਅੰਕਲ ਸ਼ੌਂਕ ਆ ਪੂਰਾ ਅੰਕਲ ਦਾ ਪਸ਼ੂਆਂ ਨੂੰ, ਕਹਿੰਦੇ ਵੀ ਇੱਥੇ ਸ਼ੈੱਡ ਪਾਵਾਂਗੇ ਤੇ ਰੱਖਣੇ ਆ ਪਸ਼ੂ ਜੀ। ਆਹ ਵੱਛੀ ਇਹਨਾਂ ਕੋਲੇ ਪਾਈਪਰ ਦੀ ਆ। ਕਿੰਨੀ ਉਮਰ ਅੰਕਲ ਇਹਦੀ?
ਇਹਦੀ 9 ਮਹੀਨੇ। ਇਹਨੇ ਮਾਂ ਦਾ ਦੁੱਧ ਨਹੀਂ ਪੀਤਾ, ਇਹਦੀ ਮਾਂ
ਅੱਛਾ, ਤਾਂ ਹੀ ਥੋੜੀ ਵੀਕ ਆ ਨਾ।
ਦੀ ਡੈਥ ਹੋ ਗਈ ਸੀ।
ਅੱਛਾ, ਮਾਂ ਦੀ ਡੈਥ ਹੋ ਗਈ ਸੀ, ਠੀਕ ਹੈ ਜੀ।
ਹਾਂ, 9 ਮਹੀਨੇ ਦੇ।
ਇਹਦੀ 9 ਮਹੀਨੇ ਆ ਜੀ। ਇਹ ਕਹਿੰਦੇ ਵੀ ਅਸੀਂ ਕਾਫ ਗਰੋਵਰ ਸ਼ੁਰੂ ਕਰ ਦਿੰਨੇ ਆ 1.5 ਮਹੀਨੇ ਤੋਂ, 15-20 ਦਿਨਾਂ ਤੋਂ ਹੀ ਕਰ ਦਿੰਦੇ ਆ, ਤੇ 3 ਮਹੀਨਿਆਂ 4 ਮਹੀਨਿਆਂ ਤਾਈਂ ਕਾਫ ਗਰੋਵਰ, ਉਹ ਕਾਫ ਸਟਾਰਟਰ ਜੀ, ਸੌਰੀ ਕਾਫ ਗਰੋਵਰ ਨਹੀਂ, ਕਾਫ ਸਟਾਰਟਰ। ਉਸ ਤੋਂ ਬਾਅਦ ਗਰੋਵਰ ਪਾਉਂਦੇ ਆ। ਇੱਕ ਤੁਹਾਨੂੰ ਵਹਿੜ ਦਿਖਾਵਾਂਗੇ ਪਰਲੇ ਪਾਸੇ ਸਨੋਮੈਨ ਦੀ ਖੜੀ ਆ, ਉਹ ਵਹਿੜ ਦੇ 14 ਮਹੀਨੇ ਦੇ ਟੀਕਾ ਇਹਨਾਂ ਨੇ ਭਰਾਤਾ ਜੀ। ਆਹ ਜੈਗ ਦੀ ਹੈ, ਇਹਦੀ ਉਮਰ ਜੀ?
ਇਹਦੀ ਉਮਰ ਹੈਗੀ 5 ਮਹੀਨੇ।
ਆਹ ਦੇਖੋ 5 ਮਹੀਨਿਆਂ ਦੀ, ਇਹਦਾ ਪਤਾ ਲੱਗਦਾ ਹੀ। ਇਹ ਵੀ ਲਈ ਆ ਤੁਸੀਂ ਫਿਰ?
ਹਾਂ, ਇਹ ਤੋਕੜ ਗੱਭਣ ਲਈ ਸੀ ਇਹਦੀ ਮਾਂ, ਤੇ ਇਹ ਰੱਖ ਲਈ ਸੀ, ਮਾਂ ਵੇਚਤੀ।
ਅੱਛਾ ਜੀ, ਤੇ ਅੱਛਾ ਮਾਂ ਵੇਚਤੀ ਜੀ, ਠੀਕ ਹੈ।
ਮਾਂ ਸਾਹੀਵਾਲ ਦਾ ਕ੍ਰਾਸ ਸੀ।
ਅੱਛਾ, ਤੇ ਵੱਛੀ ਵਧੀਆ ਆਈ ਹੈ ਨਾ।
ਹਾਂ, ਜੱਗ ਦੀ ਹੈ।
ਤੇ ਅੱਛਾ ਜੈਗ ਦੀ ਹੈ ਇਹ ਵੀ ਇਹਦੇ ਦੀ? ਅੱਛਾ, ਉਹਨਾਂ ਦਾ ਰਿਕਾਰਡ ਲਿਆ ਸੀ ਜੀ, ਠੀਕ ਹੈ।
ਹਾਂ, ਉਹਨਾਂ ਤੋਂ ਲਿਆ ਸੀ, ਫਾਰਮ ਚੋਂ ਲਈ ਸੀ।
ਤੇ ਇਹਦਾ ਪਤਾ ਜੀ ਇਹਦੇ ਰਿਕਾਰਡ ਦਾ, ਜਿਹੜੀ ਆਹ ਗਾਂ ਲਈ ਸੀ ਇੱਥੋਂ?
ਨਹੀਂ, ਇਹਦੇ ਰਿਕਾਰਡ ਦਾ ਕੋਈ ਪਤਾ ਨਹੀਂ।
ਇਹ ਵੱਛੀ, ਆਹ ਵੱਛੀ ਅੱਜ 1.5 ਮਹੀਨੇ ਦੀ ਹੈ ਜੀ, ਤੁਹਾਨੂੰ ਦੱਸਿਆ ਹੀ ਹੈ, ਗਾਂ ਨੂੰ 1.5 ਮਹੀਨਾ ਹੋ ਗਿਆ ਸੂਈ ਨੂੰ, ਤੇ 25-30 ਕਿਲੋ ਅੰਕਲ ਕਹਿੰਦੇ ਵੀ ਇਹ ਖਾ ਗਈ ਹੈ ਕਾਫ ਸਟਾਰਟਰ ਹੁਣ ਤਾਈਂ, ਤੇ ਗਰੋਥ ਵੀ ਚੰਗੀ ਹੈ ਵੱਛੀ ਦੀ। ਤੇ ਪਹਿਲਾਂ ਅੰਕਲ ਇਹ ਚੱਕਰ 'ਚ ਗਾਂ ਨੂੰ ਵੇਚਣ ਨੂੰ ਫਿਰਦੇ ਸੀਗੇ ਜੀ, ਤੇ ਪਰ ਮੈਂ ਇਹਨਾਂ ਨੂੰ ਕਿਹਾ ਵੀ ਲੋੜ ਨਹੀਂ ਵੇਚਣ ਦੀ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਗੀ, ਗਾਂ ਸਹੀ ਹੋ ਜਾਣੀ ਹੈ ਜੀ। ਮਿਲਣ ਵਾਲੀ ਦਿੱਕਤ 'ਚ ਵੀ ਥੋੜਾ ਜਿਹਾ ਵੇਚਦੇ ਸੀਗੇ ਵੀ ਦੁੱਧ ਪ੍ਰੋਪਰ ਲਾਉਂਦੀ ਨਹੀਂ ਸੀ, ਪਰ ਅੱਜ 10 7-8 ਮਿੰਟਾਂ 'ਚ ਧਾਰ ਇਹਦੀ ਚੋਈ ਗਈ ਹੈ, ਸਹੀ ਹੋ ਗਈ ਹੈ ਗਾਂ, ਤੇ ਬਾਕੀ ਸੈੱਟ ਹੋ ਜਾਣਾ ਜੀ। ਥੋੜਾ ਜਿਹਾ ਬੱਚੇਦਾਨੀ 'ਚ ਇਨਫੈਕਸ਼ਨ ਸੀਗੀ, ਦਵਾਈ ਭਰਤੀ ਹੈ, ਪ੍ਰੋਪਰ ਸਹੀ ਹੋ ਜਾਊਗੀ। ਆ ਇਹਨਾਂ ਕੋਲੇ ਸਨੋਮੈਨ ਦੀ ਵੱਛੀ ਹੈ ਜੀ। ਕਿਹੜਾ ਟੀਕਾ ਲਾਇਆ ਅੰਕਲ ਇਹਦੇ?
ਇਹਦੇ ਲੱਗਾ ਵਰਲਡ ਵਾਈਡ ਦਾ ਮਿਲਨ ਕੈਪ।
ਇਹਦੇ ਵਰਲਡ ਵਾਈਡ ਦਾ ਟੀਕਾ ਲੱਗਿਆ ਜੀ, ਮਿਲਣ ਕੈਪ, ਮਹਿੰਗਾ ਟੀਕਾ ਪੂਰਾ ਸੈਕਸਡ ਹੀ ਲਵਾਇਆ ਹੋਇਆ। ਤੇ ਇਹ ਵੱਛੀ ਅੰਕਲ ਕਹਿੰਦੇ ਵੀ ਘਾਟੇ 'ਚ ਸੂਈ ਸੀ। ਆ ਪੈਰ ਦੇਖੋ ਤੁਸੀਂ ਇਹਦੇ, ਪੈਰ ਮੂਹਰੋਂ ਐ ਮੁੜੇ ਵੇ ਆ ਪੂਰੇ। ਕਿੰਨਾ ਚਿਰ ਪਹਿਲਾਂ ਸੂਪੀ ਸੀ ਜੀ ਮਾਮਾ ਇਹਦੀ?
ਇਹ ਹਫਤਾ ਪਹਿਲਾਂ ਸੂਪੀ ਸੀ।
ਅੱਛਾ, ਹਫਤਾ ਪਹਿਲਾਂ ਸੂਪੀ ਸੀ, ਤਾਂ ਹੀ ਥੋੜੀ ਜਿਹੀ ਨਾ ਗਰੋਥ ਘੱਟ ਹੋਈ ਹੈ, ਕੱਦ ਘੱਟ ਹੋਇਆ।
ਜਾਣੀ ਇਹਨੂੰ ਚੱਕ ਕੇ ਗਾਂਹ ਪਿਛਾਂਹ ਕਰਦੇ ਸੀ।
ਅੱਛਾ, ਚੱਕ ਕੇ ਗਾਂਹ ਪਿਛਾਂਹ ਕਰਨ ਵਾਲੀ ਵੱਛੀ ਵੀ ਦੇਖ ਲਓ ਤੁਸੀਂ ਵੀ 14 ਮਹੀਨੇ ਦੇ ਸੀਮਨ ਲਵਾਦਾ ਸੀਗਾ ਜੀ ਇਹਨਾਂ ਨੇ, ਤੇ ਹੁਣ ਇਹ ਕਰੀਬ ਕਰੀਬ 4 ਮਹੀਨਿਆਂ ਦੇ ਨੇੜੇ ਗੱਭ ਹੈਗੀ ਆ ਜੀ।
ਹਾਂ, 3 ਜਨਵਰੀ ਨੂੰ ਲੱਗਾ।
3 ਜਨਵਰੀ ਨੂੰ, ਹਾਂ ਉਹੀ ਫਿਰ 4 ਮਹੀਨਿਆਂ ਦੇ ਨੇੜੇ ਤੇੜੇ ਜਾ ਵੜੀ ਹੈ ਨਾ, 4 ਮਹੀਨੇ ਹੋ ਜਾਣਗੇ ਮਈ 'ਚ।
ਹਾਂ, ਜਾ ਹਾਂ,
ਹਾਂ, ਤੇ ਨੀਅਰ ਅਬਾਊਟ 4 ਮਹੀਨਿਆਂ ਦੀ ਗੱਭਣ ਹੈਗੀ ਆ ਜੀ ਵੱਛੀ। ਬਈ ਸੇਵਾ ਨਾਲ ਆ ਜਿਹੜੀ ਗੱਲ ਆ, ਬਈ ਨਸਲ ਤਾਂ ਹੁੰਦੀ ਹੈ ਜੀ, ਪਰ ਜੇ ਸੇਵਾ ਮੈਟਰ ਕਰਦੀ ਹੈ, ਕੱਲੀ ਕਾਰਗਿਲ ਤੇ ਹੀ ਪਾਲੀ ਵੀ ਹੈ, ਤੇ ਨਹੀਂ ਜੇ ਘਾਟੇ 'ਚ ਜਿਵੇਂ ਸੂਈ ਸੀ ਤਾਂ ਮੈਨੂੰ ਲੱਗਦਾ ਵੀ 1.5-2 ਸਾਲਾਂ ਦੀ ਹੋ ਜਾਂਦੀ ਵੈੜ, ਤੇ ਪਰ 14 ਮਹੀਨੇ ਹੀ ਦੇ ਇਹਦੇ ਟੀਕਾ ਲੱਗ ਗਿਆ ਜੀ। ਤੇ ਇੱਧਰ ਇਹਨਾਂ ਦਾ ਆਹ ਬਣਾਇਆ ਹੋਇਆ, ਖੁੱਲੀਆਂ ਛੱਡਦੇ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਖੁੱਲੀਆਂ ਛੱਡਣ ਨਾਲ ਬਹੁਤ ਫਰਕ ਪੈਂਦਾ ਪਸ਼ੂਆਂ ਦਾ। ਆ ਇੱਧਰ ਤਾਰ ਲਾਈ ਵੀ ਇਹਨਾਂ ਨੇ ਜੀ, ਦੂਰੋਂ ਤੁਹਾਨੂੰ ਦਿਸਦੀ ਨਹੀਂ ਹੋਣੀ।
ਆਹ ਤਾਰ ਲੱਗੀ ਵੀ ਹੈ ਇੱਧਰ ਜੀ। ਜਿਨ੍ਹਾਂ ਦਾ ਖੇਤ 'ਚ ਘਰ ਆ ਨਾ, ਥੋੜਾ ਜਿਹਾ ਕਈ ਵਾਰੀ ਦਿੱਕਤ ਆਉਂਦੀ ਹੈ ਵੀ ਪਸ਼ੂ ਖੁੱਲ ਕੇ ਭੱਜ ਜਾਂਦੇ ਆ ਤੇ ਫਿਰ ਪਤਾ ਹੀ ਨਹੀਂ ਕਿੱਥੇ ਜਾ ਕੇ ਖੜਨਾ ਪਸ਼ੂ ਨੇ। ਤੇ ਇਹ ਅੰਕਲ ਨੇ ਇੱਧਰ ਖੁੱਲੀਆਂ ਛੱਡਣ ਨੂੰ ਬਣਾਇਆ ਜੀ, ਬਹੁਤ ਸੋਹਣੀ ਜਗ੍ਹਾ ਹੈ ਇਹਨਾਂ ਦੀ। ਤੇ ਬਾਕੀ ਦਰਖਤ ਦਰੁਖਤ ਲੱਗੇ ਆ ਪੂਰੇ, ਜਿਹੜੀ ਮੇਨ ਆਕਸੀਜਨ ਵਾਲੀ ਚੀਜ਼ ਆ ਆਪਾਂ ਨੂੰ ਲਾਉਣੀ ਚਾਹੀਦੀ ਆ। ਦਰਖਤ ਲੱਗੇ ਆ। ਇੱਥੇ ਬਣਾਓਗੇ ਅੰਕਲ ਕਿ ਉੱਧਰ ਬਣਾਉਣਾ ਫਾਰਮ?
ਹਾਂ ਹਾਂ, ਇਹ ਇੱਧਰ ਬਣਾਵਾਂਗੇ।
ਹਾਂ, ਇੱਧਰ ਬਣਾਓਗੇ ਹਨਾ। ਆ ਦਿਸ਼ਾ ਵੀ ਸਹੀ ਆ।
ਹਾਂ, ਅੱਗੇ ਨਾ ਪਸ਼ੂ ਵਾਹਣਾਂ 'ਚ ਭੱਜ ਜਾਂਦੇ ਸੀ ਅੱਗੇ।
ਅੱਛਾ ਜੀ, ਤੇ ਹੁਣ ਸਹੀ ਆ, ਉਦੋਂ ਤਾਂ ਸੌਖਾ ਹੋ ਗਿਆ ਕੰਮ ਹਨਾ।
ਹਾਂ, ਸੌਖਾ, ਕੋਈ ਕੁੱਤਾ ਬਿੱਲਾ ਨਹੀਂ ਆਉਂਦਾ।
ਹਾਂ, ਕੋਈ ਕੁੱਤਾ ਬਿੱਲਾ ਨਹੀਂ ਆਉਂਦਾ ਹਨਾ, ਖੇਤ 'ਚ ਬੈਠਿਆਂ ਜਿਵੇਂ ਥੋੜਾ ਜਿਹਾ ਸੌਖਾ ਹੋ ਜਾਂਦਾ ਤੁਹਾਨੂੰ। ਤੇ
ਤੂੜੀ ਤੂੜੀ ਤਾੜੀ ਵੀ ਐਵੇਂ ਛਾਣ ਕੇ ਪਾਈ ਦੀ ਆ ਸ਼ੌਂਕ ਨਾਲ।
ਅੱਛਾ, ਤੂੜੀ ਛਾਣ ਕੇ ਜੀ, ਆ ਪੂਰਾ ਸ਼ੌਂਕ ਨਾਲ ਕੰਮ ਕਰਦੇ ਆ, ਸ਼ਾਨ ਨਾਲ ਬਣਾਇਆ ਹੋਇਆ ਪੂਰੀ ਆ, ਤੂੜੀ ਛਾਣ ਕੇ ਪਾਉਂਦੇ। ਬਾਕੀ ਤੁਹਾਨੂੰ ਪਸ਼ੂ ਹੀ ਦੱਸਦੇ ਆ ਜੀ, ਜਿਹੜੀ ਮੇਨ ਚੀਜ਼ ਆ ਪਸ਼ੂਆਂ ਦੀ ਗਰੋਥ ਦੱਸ ਦਿੰਦੀ ਆ। ਤੇ ਕੀ ਤੂੜੀ ਪਾਉਣੇ ਚਾਰ ਕਦੇ ਨਹੀਂ ਪਾਇਆ ਅੱਜ ਤਾਈਂ?
ਨਹੀਂ, ਚਾਰ ਨਹੀਂ, ਹੁਣ ਪਾਇਆ ਕਰਾਂਗੇ ਯਾਰ, ਪਾਵਾਂਗੇ ਚਾਰ।
ਹਾਂ, ਚਾਰ ਥੋੜੀ ਗਰੋਥ ਕਰ ਜਾਂਦਾ ਚਾਰ, ਚਾਰ ਤੇ ਤੂੜੀ ਰਲਾ ਕੇ ਪਾ ਦਿਓ ਜੀ, ਇਕੱਠਾ ਭਲਾ ਨਾ ਪਾਓ ਚਾਰ ਤੁਸੀਂ।
ਹੂੰ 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 ਆ ਥੋੜੇ ਜਿਹੇ ਪੱਠੇ ਬੀਜ ਲਈਦੇ ਕੋਲੇ।
ਤੇ ਹਾਂ ਹਾਂ ਹਾਂ, ਸਹੀ ਹੈ ਜੀ।
ਹੂੰ
ਇਹ ਪਸ਼ੂ ਤੁਹਾਨੂੰ ਦਿਖਾਏ ਸੀਗੇ ਜੀ ਪਿੰਡ ਕਾਲੇ ਕੇ, ਬਾਘਾ ਪੁਰਾਣਾ ਦੇ ਕੋਲੇ ਪਿੰਡ ਆ ਜੀ ਇਹ, ਠੀਕ ਹੈ। ਸੇਵਾ ਤੇ ਬਹੁਤ ਮੈਟਰ ਕਰਦੀ ਹੈ ਜੀ ਸੇਵਾ, ਨਸਲ ਚਲੋ ਜ਼ਰੂਰੀ ਹੈ ਮੇਨ ਆਪਾਂ ਨੂੰ। ਚਲੋ ਟੀਕੇ ਬਾਰੇ ਤੁਸੀਂ ਚੰਗਾ ਡਾਕਟਰ ਨੂੰ ਕਹਿ ਸਕਦੇ ਆ ਵੀ ਭਰ ਦਿਓ, ਪਰ ਮੇਨ ਹੈਗਾ ਦੁੱਧ। ਜਦੋਂ ਸ਼ੁਰੂ 'ਚ ਬੱਚੇ ਨੂੰ ਤੁਸੀਂ ਦੁੱਧ ਛੱਡੋਗੇ, ਪਹਿਲਾਂ ਗੱਲ ਤਾਂ ਕੋਈ ਬਿਮਾਰੀ ਨਹੀਂ ਲੱਗਦੀ, ਮਲੱਪ ਨਹੀਂ ਪੈਂਦੇ। ਆਹ ਦੇਖ ਲਓ ਵੱਛੀ ਤੁਸੀਂ, ਨਾਲੇ ਇਹਦੀ ਮਾਂ ਬਿਮਾਰ ਸੀਗੀ ਪਰ ਫਿਰ ਵੀ ਵੱਛੀ ਵਧੀਆ ਪਾਲੀ ਆ। ਉਦੋਂ ਦੁੱਧ ਘਟ ਗਈ ਉਹ ਅੰਕਲ ਇਹ, ਫਿਰ ਇਹਦਾ ਦੁੱਧ ਇਹਦਾ ਹੀ ਪਿਆਉਂਦੇ ਰਹੇ ਵੀ ਜਿੰਨਾ ਕੁ ਸੀਗਾ ਪਿਆ ਦਿੰਦੇ ਸੀਗੇ।
ਹੂੰ, ਘਟ ਗਈ ਸੀ। ਦੁੱਧ ਇਹਦਾ ਹੀ ਪਿਆਉਂਦੇ ਰਹੇ ਯਾਰ। ਹਾਂ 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 ਹਾਂ।
ਨੀਅਰ ਅਬਾਊਟ ਕੋਈ 15-20 ਦਿਨ ਗਾਂ ਬਿਮਾਰ ਰਹੀ ਆ ਜੀ, ਪਰ ਫਿਰ ਵੀ ਚਲੋ ਇਹਨਾਂ ਨੇ ਕਵਰ ਕਰ ਲਈ ਹੈ ਸੇਵਾ ਇਹਨਾਂ ਦੀ। ਹੁਣ 22-23 ਕਿਲੋ ਦੁੱਧ ਤੇ ਚੱਲ ਰਹੀ ਹੈ, ਦੁੱਧ ਤੇ ਉੱਥੇ ਹੀ ਆ ਜਾਣਾ 27-28 ਕਿਲੋ ਦੇ ਨੇ। ਤੇ ਦਿੱਕਤ ਜਿਹੜੀ ਸੀਗੀ ਇਹਦੀ ਇਹ ਪ੍ਰੋਪਰ ਸਹੀ ਹੋ ਜਾਣੀ ਹੈ ਜੀ। ਤੁਹਾਨੂੰ ਦੱਸਿਆ ਵੀ ਇਹ ਬੱਚੇਦਾਨੀ ਨਾਲ ਜੁੜੀ ਹੁੰਦੀ ਹੈ, ਜਿਹੜਾ ਪਸ਼ੂ ਦੁੱਧ ਨਹੀਂ ਲਾਹੁੰਦਾਗਾ। ਮੰਨ ਲਓ ਮੂਡ ਸੈੱਟ ਕਰਨ ਵਾਸਤੇ ਤੁਸੀਂ ਇਹਦੇ ਚ ਲੈਕਟੋ ਮੂਡ, ਸਮਲੇਜ ਹਰਬਜ਼ ਤੇ ਗਲੂਕੋ ਮਿਲਕ, ਮਿਲਕ ਆਊਟ ਪਾਊਡਰ ਬਹੁਤ ਆਉਂਦੇ ਆ ਜੀ, ਉਹ ਦੇ ਸਕਦੇ ਹੁੰਦੇ ਆ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ ਵੱਧ ਤੋਂ ਵੱਧ। ਧੰਨਵਾਦ।